ਰਿਹਾ। ਤੁਸੀਂ ਕਹਿੰਦੇ ਵੀ ਮੈਂ ਜਦੋਂ ਰੌਲਾ ਪੈ ਗਿਆ ਮੈਂ ਪਿੰਡ 'ਚ ਆ ਗਿਆ, ਬਹੁਤੇ ਲੋਕੀ ਤਾਂ ਦੁਬਈ ਨੂੰ ਭੱਜਦੇ ਨੇ।
ਨਹੀਂ ਬਾਈ, ਇਹ ਜ਼ਿਆਦਾ Safe ਆ ਪੰਜਾਬ। ਇੱਥੇ ਤੁਹਾਡੇ ਨਾਲ ਚਾਰ ਭਰਾ ਖੜ੍ਹਦੇ ਤਾਂ ਹੈਗੇ ਆ, ਤੁਸੀਂ ਆਪਦੀ ਸੇਫਟੀ ਲਈ ਕੋਈ ਵੈਪਨ ਤਾਂ ਕੈਰੀ ਕਰ ਸਕਦੇ ਹੋ। ਜਾਂ ਤਾਂ ਮੈਂ ਵੀ ਬਾਈ ਵੀ ਗਲਾਸੀ ਲਾ ਲੈਂਦਾ ਵੀ ਰਾਤ ਨੂੰ ਵੀ ਦਾਰੂ ਨਾਲ ਰੱਜ ਕੇ ਸੌਂ ਜਾਓ, ਸਵੇਰ ਨੂੰ ਅਫੀਮ ਨਾਲ ਰੱਜ ਲਓ, ਵੀ ਟੈਨਸ਼ਨ ਆ ਜੀ ਫਲਾਨਾ ਧਮਕਾ।
ਹੂੰ ਹੂੰ ਹੂੰ
ਪਰ ਮੈਂ ਉਸ ਵੇਲੇ ਕੁਦਰਤ ਦੇ ਜ਼ਿਆਦਾ ਨੇੜੇ ਆ ਗਿਆ, ਮੈਂ ਪਿੰਡ ਆ ਗਿਆ।
ਹੂੰ
ਪਿੰਡ ਆ ਕੇ ਚਾਰ ਦੀਵਾਰੀ ਮਾਰੀ, ਮੈਂ ਓਪਨ ਅਸਮਾਨ ਦੇ ਵਿੱਚ ਬੈਠਦਾ ਅਤੇ ਮੈਨੂੰ ਮਤਲਬ ਆਪਦੇ ਆਪ ਨੂੰ ਰਿਲੈਕਸ ਕਰਨ ਦੇ ਲਈ ਇੱਦੋਂ ਵਧੀਆ ਜਗ੍ਹਾ ਮਿਲੀ ਨਹੀਂ ਕੋਈ।
ਰਿਹਾ। ਤੁਸੀਂ ਕਹਿੰਦੇ ਵੀ ਮੈਂ ਜਦੋਂ ਰੌਲਾ ਪੈ ਗਿਆ ਮੈਂ ਪਿੰਡ 'ਚ ਆ ਗਿਆ, ਬਹੁਤੇ ਲੋਕੀ ਤਾਂ ਦੁਬਈ ਨੂੰ ਭੱਜਦੇ ਨੇ।
ਹਾਂ, ਮੈਂ ਪਿੰਡ ਆ ਗਿਆ ਅਤੇ ਮੈਂ ਤੁਹਾਨੂੰ ਮੈਂ ਵਧੀਆ ਮੰਨਦਾ ਪਿੰਡ ਬਾਈ।
ਪਿੰਡ Safe ਮੰਨਦੇ ਹੋ ਤੁਸੀਂ ਆਪਣੇ ਆਪ ਨੂੰ?
ਮੈਨੂੰ ਲੱਗਦਾ ਮੇਰੀ ਕ੍ਰੀਏਟੀਵਿਟੀ ਵੱਧ ਗਈ, ਮੈਂ ਫਿਰ ਤੋਂ ਲਿਖਣਾ ਸਟਾਰਟ ਕਰਤਾ ਕਿਉਂਕਿ ਮੈਂ ਰਿਲੈਕਸ ਹਾਂ।
ਹੂੰ
ਮੇਰੇ ਜਿਹੜੇ ਬੇ ਜਿੰਨਾ ਗੱਲਾਂ ਦੇ ਕਰਕੇ ਤੁਹਾਡੇ 'ਤੇ ਤੋਹਮਤਾਂ ਲੱਗਦੀਆਂ ਨੇ। ਹੁਣ ਤੁਸੀਂ ਬਾਈ ਗੱਡੀ ਲੈ ਕੇ ਘਰੋਂ ਨਿਕਲਦੇ ਹੋ ਕਿਤੇ ਚੰਡੀਗੜ੍ਹ ਸ਼ਹਿਰ ਆ ਜਾਂ ਮੋਹਾਲੀ ਆ, ਤੁਹਾਨੂੰ ਕੋਈ ਬਹੁਤ ਤਰੀਕੇ ਦੇ ਬੰਦੇ ਮਿਲਦੇ ਆ ਅਤੇ ਤੁਹਾਨੂੰ ਤੁਹਾਨੂੰ ਨਹੀਂ ਪਤਾ ਕਿ ਇਸ ਬੰਦੇ ਦੀ ਕੀ ਬੈਕਗਰਾਊਂਡ ਆ।
ਹੂੰ
ਤੁਹਾਨੂੰ ਕੋਈ ਬੰਦਾ ਉਹਦਾ ਨਾਲ ਖੜ੍ਹਿਆ ਦੇਖਦਾ ਅਤੇ ਉਹ ਉਹਦੀ ਇੱਕ ਹੋਰ ਹਵਾ ਉੱਡ ਜਾਂਦੀ ਵੀ ਤਾਂ ਉਹਦੇ ਕੋਲ ਖੜ੍ਹਾ ਸੀ ਤਾਂ ਉਹਦਾ ਯਾਰ, ਸਾਨੂੰ ਉਹ ਪਤਾ ਵੀ ਨਹੀਂ ਹੁੰਦਾ ਕੀ ਹੈ।
ਹਾਂ ਹੂੰ
ਹੁਣ ਜਦੋਂ ਦਾ ਮੈਂ ਵਾਪਸ ਪਿੰਡ ਆਇਆ, ਮੈਂ ਇੱਥੇ ਆ ਕੇ ਆਹ ਚਾਰ ਦੀਵਾਰੀ ਮੇਰੇ ਬਾਪੂ ਨੇ ਕਿਹਾ ਯਾਰ ਮਾਰ ਲਾ ਤੂੰ ਆਰਾਮ ਨਾਲ, ਤੂੰ ਆਪਦਾ ਨਜ਼ਾਰਾ ਲੈ।
ਹੂੰ ਹਾਂ ਹੂੰ
ਇਹ ਚਾਰ ਦੀਵਾਰੀ ਵੱਜ ਗਈ, ਇਹਦੇ ਅੰਦਰ ਆ ਹੁਣ ਪੂਰਾ ਇੱਕ ਕਿੱਲੇ ਦੇ ਵਿੱਚ ਘਾਹ ਲੱਗਾ ਹੋਇਆ ਸੀ, ਇੱਥੇ ਫੁੱਟਬਾਲ ਖੇਡਦੇ ਹੁੰਦੇ ਸੀਗੇ, ਹੈ ਨਾ।
ਅੱਛਾ।
ਉਹ ਡੋਰ ਅੰਦਰੋਂ ਬੰਦ ਹੋ ਗਿਆ, ਠੀਕ ਆ, ਮੈਂ ਆਪਦੀ ਪ੍ਰਾਈਵੇਟ ਪਲੇਸ ਦੇ ਉੱਪਰ ਆਪਦਾ ਇੰਜੋਏ ਕਰ ਰਿਹਾ।
ਹੂੰ
ਹੁਣ ਮੇਰੇ ਕੋਲ ਦੋ ਚੋਇਸ ਸੀ ਉਸ ਵੇਲੇ ਜਦੋਂ ਹਾਲਾਤ ਲੱਗਾ ਕਿ ਜ਼ਿਆਦਾ ਖਰਾਬ ਹੈ। ਜਾਂ ਤਾਂ ਮੈਂ ਵੀ ਬਾਈ ਵੀ ਗਲਾਸੀ ਲਾ ਲੈਂਦਾ ਵੀ ਰਾਤ ਨੂੰ ਵੀ ਦਾਰੂ ਨਾਲ ਰੱਜ ਕੇ ਸੌਂ ਜਾਓ, ਸਵੇਰ ਨੂੰ ਅਫੀਮ ਨਾਲ ਰੱਜ ਲਓ, ਵੀ ਟੈਨਸ਼ਨ ਆ ਜੀ ਫਲਾਨਾ ਧਮਕਾ।
ਹੂੰ ਹੂੰ ਹੂੰ
ਪਰ ਮੈਂ ਉਸ ਵੇਲੇ ਕੁਦਰਤ ਦੇ ਜ਼ਿਆਦਾ ਨੇੜੇ ਆ ਗਿਆ, ਮੈਂ ਪਿੰਡ ਆ ਗਿਆ।
ਹੂੰ
ਪਿੰਡ ਆ ਕੇ ਚਾਰ ਦੀਵਾਰੀ ਮਾਰੀ, ਮੈਂ ਓਪਨ ਅਸਮਾਨ ਦੇ ਵਿੱਚ ਬੈਠਦਾ ਅਤੇ ਮੈਨੂੰ ਮਤਲਬ ਆਪਦੇ ਆਪ ਨੂੰ ਰਿਲੈਕਸ ਕਰਨ ਦੇ ਲਈ ਇੱਦੋਂ ਵਧੀਆ ਜਗ੍ਹਾ ਮਿਲੀ ਨਹੀਂ ਕੋਈ।
ਹੂੰ
ਅਤੇ ਮੈਂ ਅੱਜ ਵੀ ਨਾ ਮੈਂ ਕੋਈ ਨਸ਼ਾ ਕਰ ਰਿਹਾ, ਕੁਛ ਹੋਰ ਕਰ ਰਿਹਾ, ਅਤੇ ਉਹਨਾਂ ਹਾਲਾਤਾਂ ਦੇ ਵਿੱਚੋਂ ਲੰਘੇ ਵੀ ਆ ਅਤੇ ਅਗਾਂਹ ਰੱਬ ਨੂੰ ਪਤਾ ਵੀ ਕਿਹੋ ਜਿਹੇ ਹਾਲਾਤ ਆ, ਕੋਈ ਚੱਕਰ ਨਹੀਂ, ਜਿਹੋ ਜਿਹੇ ਪਰਮਾਤਮਾ ਨੇ ਲਿਖੇ ਆ।
ਹੂੰ ਤੁਸੀਂ ਤਾਂ ਅ, ਵਿਦੇਸ਼ ਛੱਡ ਕੇ ਪਿੰਡ ਆ ਗਏ, ਜਿਹੜੇ ਜਿਸ ਲੈਵਲ ਦੇ ਤੁਹਾਡੇ ਕੁਲੀਗ ਹੈਗੇ ਨੇ, ਸਿੰਗਰ ਹੈਗੇ ਨੇ, ਚਲੋ ਤੁਸੀਂ ਤਾਂ ਬਹੁਤ ਮਤਲਬ ਪੁਰਾਣਿਆਂ 'ਚ ਆ ਜਾਂਦੇ ਹੋ, ਸੀਨੀਅਰ 'ਚ ਆਉਂਦੇ ਹੋ, ਦੋ ਦਹਾਕੇ ਦਾ ਸਮਾਂ ਹੋ ਗਿਆ।
ਹਾਂਜੀ ਜੀ ਜੀ ਜੀ।
ਅੱਜ ਕੱਲ੍ਹ ਜਿਹਦਾ ਲਾਈਫ ਜਾਂ ਜਿਹਦੇ ਦੋ ਚਾਰ ਸਾਲ ਦਾ ਹੀ ਕਰੀਅਰ ਹੈਗਾ, ਉਹ ਆਪਣੇ ਆਪ ਨੂੰ ਅਨਸੇਫ ਮੰਨਦਾ। ਉਹ ਕਹਿੰਦਾ ਵੀ ਮੇਰੇ ਲਈ ਦੁਬਈ Safe ਆ, ਮੇਰੇ ਲਈ ਵਿਦੇਸ਼ Safe ਆ। ਤੁਸੀਂ ਉਲਟਾ ਕੀਤਾ ਕੰਮ।
ਨਹੀਂ ਬਾਈ, ਇਹ ਜ਼ਿਆਦਾ Safe ਆ ਪੰਜਾਬ। ਇੱਥੇ ਤੁਹਾਡੇ ਨਾਲ ਚਾਰ ਭਰਾ ਖੜ੍ਹਦੇ ਤਾਂ ਹੈਗੇ ਆ, ਤੁਸੀਂ ਆਪਦੀ ਸੇਫਟੀ ਲਈ ਕੋਈ ਵੈਪਨ ਤਾਂ ਕੈਰੀ ਕਰ ਸਕਦੇ ਹੋ, ਹੈ ਨਾ।
ਹੂੰ
ਅਤੇ ਤੁਹਾਡੇ ਲਈ ਮੈਂ ਯਾਰ ਇੱਥੋਂ ਦੀ ਮੈਨੂੰ ਇੱਕ ਚੀਜ਼ ਚੰਗੀ ਲੱਗਦੀ ਹੈ, ਇੱਥੇ ਤੁਸੀਂ ਦੇਖੋ ਵੀ ਸਾਡੇ ਇੱਥੋਂ ਟੂ ਬੀ ਓਨੈਸਟ ਦੇਖੋ ਆਪਾਂ ਅਹਿਸਾਨ ਫਰਾਮੋਸ਼ ਬੰਦੇ ਨਹੀਂ। ਮੇਰੇ ਲਈ ਹੁਣ ਮੈਨੂੰ ਸਰਕਾਰ ਨੇ ਚਾਹੇ ਗਨਮੈਨ ਪ੍ਰੋਵਾਈਡ ਕੀਤੇ ਅਤੇ ਇਸ ਤੋਂ ਚੰਗਾ ਕੀ ਹੋ ਜੂ ਬਾਈ। ਬਾਹਰ ਤਾਂ ਇਹ ਚੀਜ਼ ਮਿਲਦੀ ਨਹੀਂ ਤੁਹਾਨੂੰ
ਐਂ ਬਾਈ ਡਰ ਨਹੀਂ ਲੱਗਦਾ ਵੀ ਬੱਚਾ ਤੁਹਾਡਾ ਛੋਟਾ ਹੈ, ਹੁਣ ਤੁਸੀਂ ਉਹਦੇ ਲਈ ਬੜੀਆਂ ਚੀਜ਼ਾਂ ਸੋਚੀਆਂ ਹੋਣਗੀਆਂ?
ਬਾਈ। ਦੇਖੋ ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਬਾਈ ਵੀ ਦੇਖੋ ਆਦਤ, ਮੈਂ ਜਦੋਂ ਆਦਤ ਪੈ ਜਾਂਦੀ ਆ ਤੁਹਾਨੂੰ, ਡਰ ਪੰਦਰਾਂ ਦਿਨ ਲੱਗਦਾ, ਉਸ ਤੋਂ ਬਾਅਦ ਬੰਦਾ ਪ੍ਰਿਪੇਅਰ ਹੋ ਜਾਂਦਾ ਉਹਨਾਂ ਚੀਜ਼ਾਂ ਦੇ ਲਈ ਵੀ ਕੋਈ ਚੱਕਰ ਨਹੀਂ ਯਾਰ, ਜ਼ਿੰਦਗੀ ਦੇ ਇਹ ਕਿੱਸੇ ਨੇ, ਇਹ ਇੱਦਾਂ ਹੀ ਚੱਲਣੇ ਨੇ।
ਹੂੰ ਹੂੰ
ਹੁਣ ਸਾਡੇ ਫਾਦਰ ਸਾਹਿਬ ਉਹਨਾਂ ਨੇ ਵੀ ਸਾਡੀ ਜਿਹੜੀ ਪਹਿਲੀ ਉਮਰ ਦੇ ਸੀ, ਉਹਨਾਂ ਨੇ ਆਪਦੀ ਉਮਰ ਦੇ ਵਿੱਚ ਉਹ ਹਾਲਾਤ ਦੇਖੇ ਨੇ।
ਹਾਂ
ਹੁਣ ਮੈਂ ਅਗਾਂਹ ਵੀ ਕਹਿੰਦਾ ਵੀ ਮੈਂ ਅਸੀਂ ਆਪਦੇ ਜਵਾਕ ਨੂੰ ਵੀ ਉਵੇਂ ਪਾਲ ਰਹੇ ਹਾਂ ਵੀ ਜੇ ਅਸੀਂ ਸੋਚਦੇ ਵੀ ਇਨ ਫਿਊਚਰ ਚੱਲ ਹੁਣ ਆਹ ਹਾਲਾਤ ਲੰਘ ਜਾਣਗੇ ਅਤੇ ਬੱਚੇ ਨੂੰ ਜਦੋਂ ਜਵਾਨ ਹੋ ਕੇ ਹਾਲਾਤ ਨਹੀਂ ਬਣਨੇ, ਤਾਂ ਇਹ ਸਭ ਤੋਂ ਵੱਡਾ ਵਹਿਮ ਆ।
ਹੂੰ
ਹੋ ਸਕਦਾ ਅਗਾਂਹ ਵਾਲਾ ਸਮਾਂ ਇੱਦੋਂ ਵੀ ਭਿਅੰਕਰ ਹੋਵੇ।
ਹੂੰ
ਸੋ ਆਪਦੇ ਬੱਚਿਆਂ ਨੂੰ ਵੀ ਇੱਦਾਂ ਪ੍ਰਪੇਅਰ ਕਰੋ ਜਿਵੇਂ ਮੈਂ ਪਲਿਆ।
ਹੂੰ
ਮੈਨੂੰ ਤਾਂ ਸਾਡੇ ਘਰਦਿਆਂ ਨੇ ਉਹਨਾਂ ਹਾਲਾਤਾਂ 'ਚ ਪਲੇ ਆ ਵੀ ਜਦੋਂ ਸਾਡੇ ਪਿੰਡਾਂ 'ਚ ਅੰਨ੍ਹੇਵਾਹ ਫਾਇਰ ਹੁੰਦੇ ਹੁੰਦੇ ਸੀਗੇ, ਅਤੇ ਉਹਨਾਂ ਹਾਲਾਤਾਂ 'ਚ ਪਲੇ ਹੋਏ ਆ ਬਾਈ, ਹੈ ਨਾ।
ਹੂੰ ਤੁਹਾਡੇ ਤਾਂ ਪਿੰਡ ਦਾ ਨਾਮ ਹੀ ਰੌਲੀ ਹੈ।
ਰੌਲੀ ਹੈ ਅਤੇ ਰੌਲਾ ਵੀ ਬਹੁਤ ਪੈਂਦਾ ਰਿਹਾ ਇੱਥੇ, ਬੜਾ ਖੋਰੂ ਪੈਂਦਾ ਰਿਹਾ ਬਾਈ, ਮੈਂ ਛੋਟਾ ਹੁੰਦਾ ਸੀ ਉਦੋਂ।
ਹਾਂ।
ਹਾਂ।